ਜਿਹੜੇ ਮੇਨ ਸ਼ੂਟਰ ਹੈਗੇ, ਕਿ ਇਹ ਕਿਸ ਪਾਰਟਿਕੂਲਰ ਗੈਂਗ ਨਾਲ ਜੁੜੇ ਹੋਏ ਸੀ, ਐਸੋਸੀਏਟਸ ਦੇ?
ਦੇਖੋ, ਲੱਗਦਾ ਤਾਂ ਸੁਖਰਾਜ ਤਰਨਤਾਰਨ ਦਾ ਰਹਿਣ ਵਾਲਾ, ਪਹਿਲਾਂ ਵੀ ਰਾਜ ਮਰਡਰ ਕੇਸ ਜਿਹੜਾ ਸਰਪੰਚ ਦਾ ਹੋਇਆ ਸੀ ਤਰਨਤਾਰਨ, ਉਹ 'ਚ ਵੀ ਵਾਂਟਡ ਹੈ।
ਇਹਨਾਂ ਨੂੰ ਛੱਤੀਸਗੜ੍ਹ ਰਾਏਪੁਰ ਤੋਂ ਫੜਿਆ ਹੈਗਾ ਵਾ। ਫਿਰ ਉੱਥੇ ਤੱਕ ਇਹਨਾਂ ਦੇ ਤਾਰ ਕਿਵੇਂ, ਤੁਸੀਂ ਉੱਥੇ ਤੱਕ ਪਹੁੰਚੇ ਹੋ? ਬਹੁਤ ਵਾਰੀ ਦੇਖਿਆ ਨਾ ਕੇਸਾਂ ਜਿਹੜੇ ਮੇਨ ਸ਼ੂਟਰ ਹੁੰਦੇ ਜਾਂ ਤਾਂ ਵਿਦੇਸ਼ਾਂ 'ਚ ਭੱਜ ਜਾਂਦੇ ਆ ਜਾਂ ਫਿਰ ਹੱਥ ਜਲਦੀ ਨਹੀਂ ਆਉਂਦੇ, ਪਰ ਤੁਸੀਂ ਉਹ ਮੇਨ ਅਕਿਊਜ਼ਡ ਨੂੰ ਗ੍ਰਿਫਤਾਰ ਕੀਤਾ ਹੈ।
ਬਟ ਬੇਸਿਕਲੀ ਸਾਡਾ ਮੇਨ ਮਕਸਦ ਸੀ ਕਿ ਇਹਨਾਂ ਨੂੰ ਪਹਿਲਾਂ ਅਸੀਂ ਨੈਬ ਕਰੀਏ ਔਰ ਉਹਦੇ 'ਚ ਅਸੀਂ ਕਾਮਯਾਬ ਹੋਏ ਹਾਂ ਸਾਰੇ ਦਾ ਸਾਰਾ।
ਸੀ ਕਿ ਉਹਨੂੰ ਪਤਾ ਸੀ ਵਿਆਹ ਵਿੱਚ ਅੱਜ ਇਹਨੇ ਜਾਣਾ ਹੈ, ਕਿਉਂਕਿ ਜਾਂ ਤਾਂ ਕੋਈ ਰੇਕੀ ਕਰਦਾ ਹੋਵੇ ਜਾਂ ਕੋਈ ਫੋਲੋ ਕਰਦਾ ਤਾਂ ਹੀ ਪਤਾ ਹੁੰਦਾ ਨਾ ਕਿ ਬੰਦੇ ਦਾ ਸ਼ਡਿਊਲ ਕੀ ਸਾਰੇ ਦਿਨ ਦਾ। ਇਹ ਉਹੀ ਗੈਂਗ ਨੇ ਇਹ ਸਾਰਾ ਕੁਝ ਕਰਵਾਇਆ ਹੋਇਆ ਜਾਂ ਫਿਰ ਇਹ ਹੁਣ ਕਿਸੇ ਹੋਰ ਦੇ ਕਹਿਣ ਤੇ ਹੋਇਆ?
ਔਰ Sarpanch ਸਾਹਿਬ ਦੀ ਉਹਦੇ ਨਾਲ ਕਾਫੀ ਡਿਫਰੈਂਸ ਆਫ ਓਪੀਨੀਅਨ ਸੀਗਾ, ਵਿਚਾਰ ਨਹੀਂ ਸੀ ਰਲਦੇ ਔਰ ਉਹਦੀਆਂ ਗੱਲਾਂ ਨੂੰ ਅਪੋਜ਼ ਕਰਦੇ ਸੀ ਉਹ।
ਹੂੰ ਹੂੰ ਹੂੰ
ਇੱਕ ਪ੍ਰੋਕਸੀ ਵਾਰ ਹੀ ਸਮਝੋ ਪਾਕਿਸਤਾਨ ਨਾਲ ਹੈਗੀ, ਕ੍ਰਾਸ ਦੀ ਬਾਰਡਰ ਡਰੋਨ ਰਾਹੀਂ ਹਥਿਆਰ ਆਉਂਦੇ ਨੇ ਤੇ ਬਾਹਰ ਜਾਣ ਦਾ, ਤੈਨੂੰ ਬਾਹਰ ਸੈਟਲ ਕਰ ਦਾਂਗੇ, ਜੋ ਕਿ ਕਦੇ ਝੂਠ ਹੀ ਹੁੰਦੀ ਹੈ ਸਾਰੀ ਗੱਲ।
ਹੂੰ ਹੂੰ ਹੂੰ
ਸਿਰਫ ਇੱਕ ਵਾਰ ਬੰਦੇ ਨੂੰ ਚੁੰਗਲ 'ਚ ਫਸਾ ਲੈਂਦੇ, ਕ੍ਰਾਈਮ ਕਰਾ ਲੈਂਦੇ, ਮੁੜ ਕੇ ਬੰਦਾ ਆਪ ਹੀ ਉਹਨਾਂ ਦੇ ਮਗਰ ਮਗਰ ਤੁਰਿਆ।
ਰਾਏਪੁਰ ਕਿਸੇ ਮਤਲਬ ਆਪਣੇ ਕੋਈ ਬੰਦੇ ਕੋਲ ਰੁਕੇ ਹੋਏ ਸੀ ਜਾਂ ਫਿਰ ਵੈਸੇ ਇਹਨਾਂ ਨੇ ਠਿਕਾਣਾ ਵਗੈਰਾ ਲੱਭਿਆ ਹੋਇਆ ਸੀ ਕੋਈ?
ਜਿਹੜਾ ਆਧਾਰ ਕਾਰਡ ਨੇ, ਉਹਨਾਂ ਦੇ ਫੋਟੋਆਂ ਚਾਹੇ ਆਪਣੀਆਂ ਲਾ ਲੈਣ, ਪਰ ਉਹ ਆਇਡੈਂਟੀਟੀਆਂ ਝੂਠੀਆਂ ਨੇ ਤੇ ਲੋਕ ਇਹਨਾਂ ਨੇ ਆਪਣੀ ਅਪੀਅਰੈਂਸ ਵੀ ਸ਼ੇਪ ਸ਼ੂਪ ਕਰਾਤੀ ਸੀਗੀ।
ਅੱਛਾ। ਲੁੱਕ ਵੀ ਚੇਂਜ ਕੀਤੀ ਸੀ ਉਹਨਾਂ ਨੇ? ਅੰਮ੍ਰਿਤਸਰ ਪੁਲਿਸ ਨੂੰ ਇੱਕ ਵੱਡੀ ਸਫਲਤਾ ਹੱਥ ਲੱਗੀ ਹੈ। ਤੁਹਾਨੂੰ ਦੱਸ ਦਈਏ ਕਿ ਥੋੜੇ ਦਿਨ ਪਹਿਲਾਂ ਇੱਕ ਸਰਪੰਚ ਦਾ ਵਿਆਹ ਦੇ ਵਿੱਚ ਗੋਲੀਆਂ ਮਾਰ ਕੇ ਕਤਲ ਕਰ ਦਿੱਤਾ ਜਾਂਦਾ ਹੈ, ਜਿਸ ਵਿੱਚ ਜਿਹੜੇ ਮੇਨ ਅਕਿਊਜ਼ਡ ਸੀ, ਜਿਨ੍ਹਾਂ ਨੇ ਗੋਲੀਆਂ ਚਲਾਈ ਸੀ, ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਹੈ। ਸਾਡੇ ਨਾਲ ਪੁਲਿਸ ਕਮਿਸ਼ਨਰ ਅੰਮ੍ਰਿਤਸਰ ਗੁਰਪ੍ਰੀਤ ਭੁੱਲਰ ਜੀ ਮੌਜੂਦ ਹੈ। ਸਰ, ਬਹੁਤ ਬਹੁਤ ਸਵਾਗਤ ਹੈ। ਸਰ, ਇੱਕ ਵੱਡੀ ਸਫਲਤਾ ਮਿਲੀ ਹੈ, ਕਿਉਂਕਿ ਬਹੁਤ ਵਾਰੀ ਦੇਖਿਆ ਨਾ ਕੇਸਾਂ ਜਿਹੜੇ ਮੇਨ ਸ਼ੂਟਰ ਹੁੰਦੇ ਜਾਂ ਤਾਂ ਵਿਦੇਸ਼ਾਂ 'ਚ ਭੱਜ ਜਾਂਦੇ ਆ ਜਾਂ ਫਿਰ ਹੱਥ ਜਲਦੀ ਨਹੀਂ ਆਉਂਦੇ, ਪਰ ਤੁਸੀਂ ਉਹ ਮੇਨ ਅਕਿਊਜ਼ਡ ਨੂੰ ਗ੍ਰਿਫਤਾਰ ਕੀਤਾ ਹੈ।
Thank you ਜੀ।
ਇਹ ਜਿਹੜੀ ਗੁੱਥੀ ਹੈ ਕਿਸ ਤਰ੍ਹਾਂ ਸੁਲਝੀ ਹੈਗੀ, ਕਿਸ ਤਰ੍ਹਾਂ ਉਹਨਾਂ ਤੱਕ ਪਹੁੰਚੇ ਹੋ?
ਦੇਖੋ, ਅਸੀਂ ਸਾਰੇ ਕ੍ਰਾਈਮ ਨੂੰ ਬਹੁਤ ਸੀਰੀਅਸਲੀ ਲੈਂਦੇ ਹਾਂ। ਜਦੋਂ ਇਹ ਕ੍ਰਾਈਮ ਹੋਇਆ ਸੀ, ਇਮੀਡੀਏਟਲੀ ਸਾਡੀਆਂ ਸਪੈਸ਼ਲ ਡੈਡੀਕੇਟਿਡ ਟੀਮਸ ਅਸੀਂ ਬਣਾਈਆਂ ਔਰ ਲੋਕਾਂ ਵੱਲੋਂ ਵੀ ਮੈਂ ਇਸ 'ਚ ਜ਼ਰੂਰ ਕਹਿਣਾ ਚਾਹੁੰਦਾ ਕਿ ਹਿਊਮਨ ਇੰਟੈਲੀਜੈਂਸ ਨੇ ਵੀ ਬਹੁਤ ਸਾਡਾ ਸਾਥ ਦਿੱਤਾ। ਲੋਕਾਂ ਨੇ ਬਹੁਤ ਸੋਹਣੀ ਅੱਛੀ ਇਨਫੋਰਮੇਸ਼ਨ ਦਿੱਤੀ ਔਰ ਡੈਡੀਕੇਟਿਡ ਟੀਮਸ ਅਸੀਂ ਲਾਈਆਂ ਜਿਨ੍ਹਾਂ ਨੇ ਟ੍ਰੇਲਸ ਫੋਲੋ ਕੀਤੀਆਂ ਔਰ ਅਲਟੀਮੇਟਲੀ ਅਸੀਂ 7 ਜਿਹੜੇ ਮੇਨ ਦੋਸ਼ੀ ਉਹ ਗ੍ਰਿਫਤਾਰ ਕੀਤੇ ਆ। ਜਿਹੜੇ ਦੋ ਮੇਨ ਅਕਿਊਜ਼ ਜਿਨ੍ਹਾਂ ਨੇ ਮਰਡਰ ਨੂੰ ਅੰਜਾਮ ਦਿੱਤਾ, ਉਹ ਵੀ ਸੁਖਰਾਜ ਤੇ ਕਰਮਜੀਤ।
ਹੂੰ
ਸੁਖਰਾਜ ਤਰਨਤਾਰਨ ਦਾ ਰਹਿਣ ਵਾਲਾ, ਪਹਿਲਾਂ ਵੀ ਰਾਜ ਮਰਡਰ ਕੇਸ ਜਿਹੜਾ ਸਰਪੰਚ ਦਾ ਹੋਇਆ ਸੀ ਤਰਨਤਾਰਨ, ਉਹ 'ਚ ਵੀ ਵਾਂਟਡ ਹੈ।
ਹੂੰ
ਇਸ ਤੋਂ ਇਲਾਵਾ ਜਿਹੜਾ ਕਰਮਜੀਤ ਹੈ ਗੁਰਦਾਸਪੁਰ ਦਾ, ਉਹ ਦੋਨੋਂ ਅਸੀਂ ਰਾਏਪੁਰ ਛੱਤੀਸਗੜ੍ਹ ਤੋਂ ਫੜੇ।
ਹੂੰ
ਜੋਬਨਪ੍ਰੀਤ ਨਾਮ ਦੇ ਦੋ ਮੁੰਡੇ ਨੇ, ਜਿਨ੍ਹਾਂ ਦੋਨਾਂ ਦੇ ਨਾਮ ਜੋਬਨਪ੍ਰੀਤ ਆ, ਤਰਨਤਾਰਨ ਦੇ ਨੇ, ਉਹਨਾਂ ਨੂੰ ਮੋਹਾਲੀ ਤੋਂ ਗ੍ਰਿਫਤਾਰ ਕੀਤਾ ਗਿਆ। ਤੇ ਇਹ ਜਿਹੜੀ ਬੈਕਅਪ ਤੇ ਔਨ ਗਰਾਊਂਡ ਸਪੋਰਟ ਟੀਮ ਸੀਗੀ।
ਹੂੰ
ਇਸ ਤੋਂ ਇਲਾਵਾ ਜਿਹੜੇ ਤਿੰਨ ਬੰਦੇ ਅੱਜ ਅਸੀਂ ਸਵੇਰੇ ਤਰਨਤਾਰਨ ਤੋਂ ਫੜੇ ਨੇ, ਇੱਕ ਹਰਪ੍ਰੀਤ ਹੈ, ਇੱਕ ਅਰਮਾਨਦੀਪ ਹੈ ਤੇ ਇੱਕ ਜਿਹੜਾ ਹੈਗਾ ਕੁਲਵਿੰਦਰ।
ਹੂੰ
ਸੋ ਇਹਨਾਂ ਨੇ ਵੀ ਜੋ ਲੌਜਿਸਟਿਕ ਸਪੋਰਟ ਤੇ ਜਿਹੜੀ ਜਿਵੇਂ ਵੈਪਨਸ ਦਾ ਆਦਾਨ ਪ੍ਰਦਾਨ ਵੀ ਸਾਨੂੰ ਸ਼ੱਕ ਹੈ ਕਿ ਇਹਨਾਂ ਦੇ ਥਰੂ ਹੁੰਦਾ ਰਿਹਾ ਔਰ ਵਹੀਕਲਸ ਪ੍ਰੋਵਾਈਡ ਕਰਾਉਂਦੇ ਰਹੇ। ਮੇਨ ਜਿਹੜੇ ਅਕਿਊਜ਼ਡ ਨੇ, ਇਹਨਾਂ ਨੇ ਵੀ ਫੋਰਜਡ ਜਿਹੜੇ ਆਧਾਰ ਕਾਰਡ ਬਣਾਏ ਔਰ ਆਪਣੀਆਂ ਆਇਡੈਂਟੀਟੀਜ਼, ਅਪੀਅਰੈਂਸਸ ਚੇਂਜ ਕੀਤੀਆਂ ਔਰ ਵੱਖ-ਵੱਖ ਸਟੇਟਾਂ 'ਚ, ਕਿਉਂਕਿ ਕ੍ਰਾਈਮ ਤੋਂ ਕਰਨ ਤੋਂ ਬਾਅਦ ਇਹਨਾਂ ਨੂੰ ਲੱਗਦਾ ਕਿ ਪੁਲਿਸ ਦਾ ਇੱਥੇ ਪ੍ਰੈਸ਼ਰ ਹੋਏਗਾ, ਤੇ ਨਿਕਲ ਗਏ ਸੀਗੇ। ਔਰ ਇਹ ਵੀ ਗੱਲ ਸਾਹਮਣੇ ਆਈ ਹੈ ਵੀ ਸ਼ਾਇਦ ਬਾਹਰ ਨਿਕਲਣ ਦਾ ਹਮੇਸ਼ਾ ਹੀ ਇਹਨਾਂ ਦਾ ਤਾਕ ਹੁੰਦੀ ਹੈ ਵੀ ਕਿਸੇ ਨਾ ਕਿਸੇ ਫੇਕ ਪਾਸਪੋਰਟ ਤੇ। ਬਟ ਇਨਵੈਸਟੀਗੇਸ਼ਨ ਐਕਚੁਅਲੀ ਹੁਣ ਸ਼ੁਰੂ ਹੋਏਗੀ, ਕਿਉਂਕਿ ਸਾਰੇ ਅਕਿਊਜ਼ਡ ਜਿਹੜੇ ਦੋਨੇ ਮੇਨ ਅਕਿਊਜ਼ਡ, ਇਹ ਵੀ ਸਾਡੀ ਪਾਰਟੀ ਲੈ ਕੇ ਅੰਮ੍ਰਿਤਸਰ ਹੁਣੀ ਪਹੁੰਚੀ ਹੈ, ਤਾਂ ਉਹਨਾਂ ਤੋਂ ਬਾਅਦ ਹੀ ਸਾਰੀ ਜਿਹੜੀ ਰੀਅਲ ਪਿਕਚਰ ਹੋਏਗੀ। ਬਟ ਪੂਰਾ ਜਿਹੜਾ ਨੈਟਵਰਕ ਹੈ, ਸਮੈਸ਼ ਕਰ ਦਿੱਤਾ ਗਿਆ, ਡਿਸਮੈਂਟਲ ਕੀਤਾ ਗਿਆ ਔਰ ਇਹਨੂੰ ਅਸੀਂ ਇਨਵੈਸਟੀਗੇਸ਼ਨ ਨੂੰ ਲੌਜੀਕਲ ਐਂਡ ਤੇ ਲੈ ਕੇ ਜਾਵਾਂਗੇ।
ਸਰ, ਕੜੀਆਂ ਕਿਵੇਂ ਸੋਲਵ ਕੀਤੀਆਂ? ਕਿਉਂਕਿ ਜਿਸ ਤਰ੍ਹਾਂ ਤੁਸੀਂ ਕਹਿ ਰਹੇ ਹੋ ਕਿ ਇਹਨਾਂ ਦੀ ਕੋਸ਼ਿਸ਼ ਹੁੰਦੀ ਬਾਹਰ ਭੱਜਣ ਦੀ, ਕਿਉਂਕਿ ਹੁਣ ਤੁਸੀਂ ਇਹਨਾਂ ਨੂੰ ਛੱਤੀਸਗੜ੍ਹ ਰਾਏਪੁਰ ਤੋਂ ਫੜਿਆ ਹੈਗਾ ਵਾ, ਫਿਰ ਉੱਥੇ ਤੱਕ ਇਹਨਾਂ ਦੇ ਤਾਰ ਕਿਵੇਂ ਤੁਸੀਂ ਉੱਥੇ ਤੱਕ ਪਹੁੰਚੇ ਹੋ ਤੇ ਕੀ ਸੀਗੀ ਇਹਨਾਂ ਦੀ ਫਿਰਾਕ, ਜੇ ਪੁਲਿਸ ਥੋੜਾ ਲੇਟ ਹੁੰਦੀ ਤੇ ਕਿਤੇ ਕੈਨੇਡਾ ਜਾਂ ਦੁਬਈ ਦੌੜਨ ਦੇ ਪਲਾਨ ਸੀ?
ਦੇਖੋ, ਇਹ ਗੱਲ ਅਜੇ ਮੈਂ ਜਿਵੇਂ ਤੁਹਾਨੂੰ ਕਿਹਾ ਕਿ ਇਨਵੈਸਟੀਗੇਸ਼ਨ ਹੁਣ ਡੀਪਲੀ ਕੀਤੀ ਜਾਏਗੀ ਔਰ ਸਾਰੀ ਪ੍ਰੋਫੈਸ਼ਨਲੀ ਅਸੀਂ ਉਹ ਚੀਜ਼ਾਂ ਨੂੰ ਰਿਕਾਰਡ ਤੇ ਵੀ ਲਿਆਵਾਂਗੇ। ਬਟ ਬੇਸਿਕਲੀ ਸਾਡਾ ਮੇਨ ਮਕਸਦ ਸੀ ਕਿ ਇਹਨਾਂ ਨੂੰ ਪਹਿਲਾਂ ਅਸੀਂ ਨੈਬ ਕਰੀਏ ਔਰ ਉਹਦੇ ਚ ਅਸੀਂ ਕਾਮਯਾਬ ਹੋਏ ਹਾਂ। ਸਾਰੇ ਦਾ ਸਾਰਾ ਜਿਹੜਾ ਇਹ ਮੋਡਿਊਲ ਹੈ, ਬਸਟ ਕੀਤਾ ਗਿਆ। ਔਰ ਜਿਹੜੇ ਮੇਨ ਗੱਲ ਇਹਦੇ 'ਚ ਇਹ ਆਈ ਹੈ ਕਿ ਲੋਕਾਂ ਨੇ ਬਹੁਤ ਸਹਿਯੋਗ ਦਿੱਤਾ, ਬਹੁਤ ਸਾਰੀ ਪਬਲਿਕ ਵੱਲੋਂ ਸਾਨੂੰ ਇਨਫੋਰਮੇਸ਼ਨ ਬੜੀ ਆਉਂਦੀ ਰਹੀ, ਉਹਨੂੰ ਅਸੀਂ ਇਕੱਠਾ ਕਿਊਮੂਲੇਟ ਕਰਕੇ ਤੇ ਉਸ ਤੇ ਅਸੀਂ ਕਾਰਵਾਈ ਕਰਦੇ ਰਹੇ।
ਸਰ, ਇਹਨਾਂ ਨੇ ਤਾਕ ਲਾਈ ਹੋਈ ਸੀ, ਲਗਾਤਾਰ ਉਹਨੂੰ ਫੋਲੋ ਕਰ ਰਹੇ ਸੀ ਕਿ ਉਹਨੂੰ ਪਤਾ ਸੀ ਵਿਆਹ ਵਿੱਚ ਅੱਜ ਇਹਨੇ ਜਾਣਾ ਹੈ? ਕਿਉਂਕਿ ਜਾਂ ਤਾਂ ਕੋਈ ਰੇਕੀ ਕਰਦਾ ਹੋਵੇ ਜਾਂ ਕੋਈ ਫੋਲੋ ਕਰਦਾ ਤਾਂ ਹੀ ਪਤਾ ਹੁੰਦਾ ਨਾ ਕਿ ਬੰਦੇ ਦਾ ਸ਼ਡਿਊਲ ਕੀ ਸਾਰੇ ਦਿਨ ਦਾ।
ਦੇਖੋ, ਇਹ ਅਜੇ ਜਿਵੇਂ ਮੈਂ ਤੁਹਾਨੂੰ ਦੱਸਿਆ, ਹੁਣੀ ਪਾਰਟੀ ਲੈ ਕੇ ਪਹੁੰਚੀ ਹੈ, ਸਾਰੀ ਡਿਟੇਲ ਪੁੱਛਗਿੱਛ ਕਰਾਂਗੇ, ਉਸ 'ਚ ਇਹ ਗੱਲ ਸਾਹਮਣੇ ਆਏਗੀ ਕਿ ਕੀ ਹੋਇਆ। ਬਟ ਡੈਫੀਨਿਟਲੀ ਜਦੋਂ ਇੱਕ ਬੰਦੇ ਨਾਲ ਤੁਹਾਡੀ ਇੰਨੀ ਪਰਸਨਲ ਐਨਿਮਿਟੀ ਹੈਗੀ ਹੈ ਔਰ ਕਿਤੇ ਵੀ ਆਪਾਂ ਸਿਕਿਉਰਿਟੀ ਦਾ ਨੋਰਮ ਹੀ ਹੈ ਕਿ ਜਿੱਥੇ ਆਪਾਂ ਨੂੰ ਪਤਾ ਹੀ ਹੈ ਵੀ ਆਪਾਂ ਜਾਣਾ ਹੈ, ਉੱਥੇ ਜ਼ਿਆਦਾ ਵਲਨਰੇਬਿਲਟੀ ਵੱਧ ਜਾਂਦੀ ਹੈ।
ਕਿਉਂਕਿ ਸਰ, ਸੋਸ਼ਲ ਮੀਡੀਆ ਤੇ ਵੀ ਇੱਕ ਗੈਂਗ ਨੇ ਇਸ ਚੀਜ਼ ਦੀ ਜ਼ਿੰਮੇਵਾਰੀ ਲਈ ਸੀ, ਕਿ ਉਹੀ ਗੈਂਗ ਨੇ ਇਹ ਸਾਰਾ ਕੁਝ ਕਰਵਾਇਆ ਹੋਇਆ ਜਾਂ ਫਿਰ ਇਹ ਹੁਣ ਕਿਸੇ ਹੋਰ ਦੇ ਕਹਿਣ ਤੇ ਹੋਇਆ?
ਦੇਖੋ, ਅਜੇ ਉਹੀ ਡਿਟੇਲ 'ਚ ਤਾਂ ਗੱਲ ਪਹਿਲਾਂ ਹੋ ਗਈ, ਪਰ ਪ੍ਰੀਲਿਮਿਨਰੀ ਤੌਰ ਤੇ ਇਹ ਲੱਗਦਾ, ਫੈਮਿਲੀ ਨੇ ਵੀ ਮੈਨੂੰ ਜਿਸ ਦਿਨ ਮੈਂ ਮੌਕੇ ਤੇ ਪਹੁੰਚਿਆ ਇਨਸੀਡੈਂਟ ਵਾਲੇ ਦਿਨ, ਉਹਨਾਂ ਨੇ ਇਹੀ ਦੱਸਿਆ ਕਿ ਪ੍ਰਭ ਦੇ ਨਾਲ ਇਹਨਾਂ ਦੇ ਨੇੜੇ ਦੇ ਪਿੰਡ ਦਾ ਹੈਗਾ ਔਰ Sarpanch ਸਾਹਿਬ ਦੀ ਉਹਦੇ ਨਾਲ ਕਾਫੀ ਡਿਫਰੈਂਸ ਆਫ ਓਪੀਨੀਅਨ ਸੀਗਾ, ਵਿਚਾਰ ਨਹੀਂ ਸੀ ਰਲਦੇ ਔਰ ਉਹਦੀਆਂ ਗੱਲਾਂ ਨੂੰ ਅਪੋਜ਼ ਕਰਦੇ ਸੀ ਉਹ, ਔਰ ਬਹੁਤ ਵਾਰੀ ਉਹਨਾਂ ਦੀ ਆਪਸ 'ਚ ਫੋਨ ਦੇ ਉੱਤੇ ਆਰਗੂਮੈਂਟਸ ਵੀ ਬਹੁਤ ਹੀਟਡ ਹੋਏ।
ਹੂੰ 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 ਸਰ, ਤੁਹਾਡੀ ਇਨਵੈਸਟੀਗੇਸ਼ਨ ਕੁਝ ਇਹ ਹੈ, ਜਿਸ ਤਰ੍ਹਾਂ ਉਹਨਾਂ ਨੇ ਇੱਕ ਸੋਸ਼ਲ ਮੀਡੀਆ ਪੋਸਟ ਪਾ ਕੇ ਦਾਅਵਾ ਕੀਤਾ ਸੀ ਪੈਸਿਆਂ ਨੂੰ ਲੈਣ ਦੇਣ ਦਾ, ਜਾਂ ਫਿਰ ਇੱਕ ਆਹ ਵੀ ਦਾਅਵਾ ਸੀ ਕਿ ਸਾਡੇ ਬੰਦਿਆਂ ਦੇ ਘਰ ਢਵਾ ਤੇ ਜਾਂ ਫਿਰ ਸਾਡੇ ਬੰਦਿਆਂ ਨੂੰ ਬਾਹਰ ਕਢਵਾ ਕੇ ਪੁਲਿਸ ਐਨਕਾਊਂਟਰ 'ਚ ਮਰਵਾਇਆ, ਕੁਝ ਇਹੋ ਜਿਹਾ ਨਿਕਲਿਆ ਤੁਹਾਡੇ ਕਿ ਉਹ ਉਹਨਾਂ ਦੇ ਬੰਦਿਆਂ ਨਾਲ ਲਾਗ ਠਾਠ ਰੱਖਦਾ ਸੀ Sarpanch.
ਇਹ ਦੇਖੋ, ਲਾਗ ਡਾਟ ਤਾਂ ਬੜੀ ਕਲੀਅਰ ਹੈ, ਜਿਹੜੀਆਂ ਬਾਕੀ ਚੀਜ਼ਾਂ ਡਿਟੇਲ ਉਹ ਹੁਣ ਇਨਵੈਸਟੀਗੇਸ਼ਨ ਤੇ ਇੰਟਰੋਗੇਸ਼ਨ 'ਚ ਹੋਰ ਕਲੀਅਰ ਹੋ ਜਾਣ।
ਸਰ, ਜਿਹੜੇ ਦੋ ਤਾਂ ਮੇਨ ਹੈਗੇ ਅਕਿਊਜ਼ ਜਿਹੜੇ ਆ, ਜਿਹੜੇ ਪੰਜ ਹੈਗੇ ਇਹਨਾਂ ਦਾ ਕੀ ਸੀਗਾ, ਇਹਨਾਂ ਦਾ ਰੋਲ ਕੀ ਰਿਹਾ ਹੈਗਾ ਇਸ ਕੇਸ 'ਚ?
ਦੇਖੋ, ਜਿਹੜੇ ਜੋਬਨਪ੍ਰੀਤ ਹੋਣੀ ਸੀ, ਇਹ ਮੋਟਰਸਾਈਕਲ ਤੇ ਨਾਲ ਨਾਲ ਉਹਨਾਂ ਦੇ ਬੈਕਅਪ ਪਾਰਟੀ ਜਿਵੇਂ ਹੁੰਦੀ ਹੈ ਬੀ ਟੀਮ, ਉੱਦਾਂ ਰਹੇ ਆ।
ਹੂੰ
ਜਿਹੜੇ ਤਿੰਨ ਮੁੰਡੇ ਤਰਨਤਾਰਨ ਤੋਂ ਫੜੇ, ਉਹਨਾਂ ਦਾ ਘਰ ਵੀ ਯੂਜ਼ ਹੋਇਆ, ਉਹਨਾਂ ਨੇ ਵਹੀਕਲ ਚੇਂਜ ਕਰਾਈਆਂ, ਕਿਉਂਕਿ ਇਹ ਵੀ ਸਾਹਮਣੇ ਆਈ ਹੈ ਇਨਵੈਸਟੀਗੇਸ਼ਨ 'ਚ ਕਿ ਮੋਟਰਸਾਈਕਲ ਚੇਂਜ ਕਰਕੇ ਕਿਸੇ ਗੱਡੀ 'ਚ ਵੀ ਇਹਨਾਂ ਨੂੰ ਐਸਕੇਪ ਕਰਾਇਆ ਗਿਆ ਅੱਗੇ।
ਹੂੰ ਹੂੰ ਹੂੰ
ਉਹ ਸਾਰੀਆਂ ਚੀਜ਼ਾਂ ਅਸੀਂ ਹੁਣ ਇਹਨਾਂ ਨੂੰ ਬਿਲਕੁਲ ਸਾਹਮਣੇ ਕਲੀਅਰ ਪਿਕਚਰ ਆ ਜਾਏਗੀ, ਕਿਉਂਕਿ ਅਕਿਊਜ਼ ਸਾਰੇ ਸਾਡੇ ਕੋਲ ਆ ਗਏ।
ਸਰ, ਕੁਛ ਹਜੇ ਤੱਕ ਇਹ ਦੱਸਿਆ ਕਿ ਕਿੰਨੇ ਦਿਨ ਤੋਂ ਇਹ ਲੱਗੇ ਹੋਏ ਸੀ ਲਗਾਤਾਰ ਇਸ ਚੀਜ਼ ਨੂੰ? ਕਿਉਂਕਿ ਪਹਿਲਾਂ ਵੀ ਹਮਲੇ ਤਾਂ ਹੋਏ ਹੈ, ਕਿਉਂਕਿ ਤਰਨਤਾਰਨ ਪੁਲਿਸ ਨੇ ਸ਼ਾਇਦ ਸਿਕਿਉਰਿਟੀ ਵੀ ਦਿੱਤੀ ਹੋਈ ਸੀਗੀ। ਕਈ ਵਾਰੀ ਕਹਿੰਦੇ ਇੱਕ ਘਰ ਬੈਠੇ ਨੂੰ ਘਰ ਦੇ ਕੋਲ ਆ ਕੇ ਰੇਕੀ ਕਰਕੇ ਗੋਲੀਆਂ ਚਲਾ ਕੇ ਗਏ, ਕਦੀ ਜਿੱਥੇ ਇਹਨਾਂ ਦਾ ਦਫ਼ਤਰ ਸੀਗਾ ਉੱਥੇ, ਕਦੀ ਗੱਡੀ ਦੇ ਵਿੱਚ ਵੀ, ਯਾਨੀ ਕਿ ਤਿੰਨ ਚਾਰ ਵਾਰੀ ਤਾਂ ਜਾਨ ਬਚੀ ਇਹਦੀ।
ਦੇਖੋ, ਇਹ ਗੱਲਾਂ ਸਾਰੀਆਂ ਮੈਂ ਤਾਂ ਹੀ ਕਹਿੰਦਾ ਵੀ ਬਹੁਤ ਅਰਲੀ ਹੈ। ਇਹਦਾ ਪਾਰਟੀ ਹੁਣੀ ਪਹੁੰਚੀ ਹੈ, ਸਾਰੀ ਰਾਤ ਫਲਾਈਟ ਦੇ ਵਿੱਚ ਰਹੀ ਹੈ, ਉੱਥੋਂ ਟ੍ਰਾਂਜ਼ਿਟ ਰਿਮਾਂਡ ਲਿਆ ਪਹਿਲਾਂ, ਫਿਰ ਫਲਾਈਟ ਲਈ ਦਿੱਲੀ ਤੋਂ ਬਾਈ ਰੋਡ ਹੁਣ ਲੈ ਕੇ ਅੰਮ੍ਰਿਤਸਰ ਪਹੁੰਚੇ ਨੇ। ਹੁਣ ਸਾਰੀ ਇਹ ਇਨਵੈਸਟੀਗੇਸ਼ਨ ਜਿਹੜੀ ਅੱਗੇ ਪ੍ਰੋਗਰੈਸ ਕਰੇਗੀ।
ਸਰ, ਹਥਿਆਰਾਂ ਦਾ ਪਤਾ ਲੱਗਿਆ ਕਿੱਥੋਂ ਆਏ ਸੀ ਨਾ ਕੁਛ ਹਜੇ? ਕਿਉਂਕਿ ਜੋ ਬੇਸਿਕ ਇਨਫੋਰਮੇਸ਼ਨ ਤਾਂ ਪੁਲਿਸ ਨੇ ਜਦੋਂ ਇਨਵੈਸਟੀਗੇਸ਼ਨ ਕਰਦੀ ਹੋਣੀ ਕਿ ਇਹਨਾਂ ਕੋਲ ਹਥਿਆਰ ਕਿੱਥੋਂ ਆਏ ਆ, ਕੌਣ ਪ੍ਰੋਵਾਈਡ ਕਰਵਾ ਰਿਹਾ ਸੀ?
ਦੇਖੋ, ਬੇਸਿਕਲੀ ਜਿਹੜੇ ਹਥਿਆਰ ਜ਼ਿਆਦਾਤਰ ਜੋ ਆ ਰਹੇ ਇਸ ਕੇਸ ਬਾਰੇ ਨਹੀਂ, ਜਨਰਲ ਇੱਕ ਪ੍ਰੋਕਸੀ ਵਾਰ ਹੀ ਸਮਝੋ ਪਾਕਿਸਤਾਨ ਨਾਲ ਹੈਗੀ, ਕ੍ਰਾਸ ਦੀ ਬਾਰਡਰ ਡਰੋਨ ਰਾਹੀਂ ਹਥਿਆਰ ਆਉਂਦੇ ਨੇ ਔਰ ਉਹਨਾਂ ਦਾ ਅੱਗੇ ਜਿਹੜਾ ਡਿਸਟ੍ਰੀਬਿਊਸ਼ਨ ਵਗੈਰਾ ਦਾ ਨੈਟਵਰਕ ਇੱਥੇ ਚਲਾਉਂਦੇ ਲੋਕ।
ਹੂੰ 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 ਹੂੰ
ਸਾਡੇ ਨੌਜਵਾਨ, ਮੈਂ ਇੱਕ ਗੱਲ ਜ਼ਰੂਰ ਤੁਹਾਡੇ ਰਾਹੀਂ ਸਾਰੇ ਪਬਲਿਕ ਨਾਲ ਸ਼ੇਅਰ ਕਰਨਾ ਚਾਹੁੰਦਾ, ਯੰਗਸਟਰਸ ਨੂੰ ਐਵੇਂ ਟਾਰਗੇਟ ਬਣਾਇਆ ਜਾਂਦਾ ਸੋਸ਼ਲ ਮੀਡੀਆ ਨਾਲ ਲੈ ਕੇ ਔਰ ਲਾਲਚ ਦਿੱਤਾ ਜਾਂਦਾ, ਉਹਨਾਂ ਦੇ ਚੁੰਗਲ 'ਚ ਫਸ ਜਾਂਦੇ ਆ, ਮੁੜ ਕੇ ਕੋਈ ਬਾਤ ਨਹੀਂ ਪੁੱਛਦਾ, ਨਾ ਪੈਸੇ ਦਿੱਤੇ ਜਾਂਦੇ ਆ।
ਹੂੰ ਹੂੰ
ਬਹੁਤ ਮੈਜੋਰਟੀ ਕੇਸਾਂ 'ਚ ਆਪਾਂ ਦੇਖਿਆ ਕਿ ਬੱਚਿਆਂ ਨੂੰ ਲਾਲਚ ਦੇ ਦਿੱਤਾ ਵੀ ਤੈਨੂੰ ਬਾਹਰ ਲੈ ਜਾਵਾਂਗੇ, ਤੈਨੂੰ ਇੰਨੇ ਪੈਸੇ ਦੇ ਦਾਂਗੇ, ਮਿਲਦੇ ਉਹਨਾਂ ਨੂੰ ਕੁਛ ਨਹੀਂ, ਤੇ ਅਲਟੀਮੇਟਲੀ ਜੇਲ੍ਹਾਂ 'ਚ ਉਹ ਫੇਸ ਕਰਦੇ ਨੇ ਲੀਗਲ ਜਿਹੜਾ ਐਕਸ਼ਨ ਹੈ, ਤੇ ਬਾਹਰ ਬੈਠੇ ਬੰਦੇ ਮੁੜ ਕੇ ਕੋਈ ਪੈਰਵੀ ਵੀ ਨਹੀਂ ਕਰਦੇ।
ਹੂੰ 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 ਤੇ ਸਰ, ਇਹ ਪਤਾ ਲੱਗਿਆ ਕਿ ਇਹ ਕਿਸ ਗੈਂਗ ਦੇ ਕਹਿਣ ਤੇ, ਇਹ ਕੀ ਫ੍ਰੀਲਾਂਸਰ ਹੈ ਤਾਂ ਫ੍ਰੀਲਾਂਸਰ ਕੰਮ ਕਰ ਰਹੇ ਸੀ, ਜਿਸ ਤਰ੍ਹਾਂ ਕਿ ਕੋਈ ਪੈਸਾ ਦਿੰਦਾ ਕੰਮ, ਜਿਹੜੇ ਮੇਨ ਸ਼ੂਟਰ ਹੈਗੇ, ਕਿ ਇਹ ਕਿਸ ਪਾਰਟਿਕੂਲਰ ਗੈਂਗ ਨਾਲ ਜੁੜੇ ਹੋਏ ਸੀ, ਐਸੋਸੀਏਟਸ ਦੇ?
ਦੇਖੋ, ਲੱਗਦਾ ਤਾਂ ਵੀ ਪ੍ਰਭ ਦੇ ਵਾਸਤੇ ਹੀ ਨਾਲ ਜੁੜੇ ਹੋਏ ਸੀਗੇ। ਅੱਜ ਕੱਲ੍ਹ ਸੋਸ਼ਲ ਮੀਡੀਆ ਐਪਸ ਤੇ ਪਿਕਅਪ ਕਰ ਲੈਂਦੇ ਲੋਕ, ਜੋੜ ਲੈਂਦੇ ਨੇ, ਬਟ ਉਹਦੇ ਬਾਰੇ ਡੈਫੀਨੇਟ ਜਿਹੜੀ ਚੀਜ਼ ਹੈ ਹੁਣ ਪ੍ਰੋਪਰ ਇਨਵੈਸਟੀਗੇਸ਼ਨ ਸਾਹਮਣੇ ਲੈ ਕੇ ਆਈ।
ਹੂੰ ਸਰ, ਰੰਗਦਾਰ ਵਾਲੇ ਐਂਗਲ ਸੀਗਾ ਕਿ ਸਿਰਫ ਇੱਕ ਲਾਗ ਠਾਠ ਵਾਲਾ ਐਂਗਲ ਹੀ ਨਜ਼ਰ ਆ ਰਿਹਾ ਹੈ? ਤਾਂ ਕਿਉਂਕਿ ਜਿਸ ਤਰ੍ਹਾਂ ਰੰਗਦਾਰੀ ਵਾਲਾ ਪਰਿਵਾਰ ਕਹਿੰਦਾ ਨਾ ਕਿ ਰੰਗਦਾਰੀ ਮੰਗਦੇ ਸੀ ਸਾਡੇ ਤੋਂ, ਪੈਸੇ ਦੀ ਬਾਰ-ਬਾਰ ਡਿਮਾਂਡ ਹੋ ਰਹੀ ਸੀ, ਉਹ ਐਂਗਲ ਆ ਰਿਹਾ।
ਦੇਖੋ, ਹੁਣ ਫੈਮਿਲੀ ਦਾ ਵਰਸ਼ਨ ਜਿਹੜਾ ਦੋਨੋਂ ਚੀਜ਼ਾਂ ਬਾਰੇ ਸੀਗਾ, ਤੇ ਬਟ ਹੁਣ ਸਾਰੀ ਗੱਲ ਆਪਣੇ ਕੋਲ ਸਾਰੇ ਬੰਦੇ ਆ ਗਏ, ਹੁਣ ਐਕਚੁਅਲ ਕਲੀਅਰ ਪਿਕਚਰ ਬਿਲਕੁਲ ਸਾਹਮਣੇ ਆ ਜਾਏਗੀ।
ਤੇ ਸਰ, ਜਿਹੜੇ ਆ ਨੌਜਵਾਨ ਹੈ, ਇਹ ਫਿਰ ਕਿਤੇ ਨਾ ਕਿਤੇ ਸੋਸ਼ਲ ਮੀਡੀਆ ਤੇ ਇਨਫਲੂਐਂਸ ਹੋ ਕੇ ਇਹਨਾਂ ਲਾਏ, ਕਿਉਂਕਿ ਦੋ ਚਲੋ ਉਹ ਤਾਂ ਸ਼ੂਟਰ ਸੀਗੇ ਹੀ, ਪਰ ਜਿਹੜੇ ਤੁਸੀਂ ਹੋਰ ਯੰਗਸਟਰਸ ਦੀ ਗੱਲ ਕਰਦੇ ਪਏ ਹੋ ਇਹ।
ਇਹ ਬੇਸਿਕਲੀ ਉਹਨਾਂ ਇਕਨੋਮਿਕਲੀ ਵੀਕ ਜਿਹੜੇ ਟਾਰਗੇਟਸ ਨੇ ਉਹਨਾਂ ਨੂੰ ਪਿਕਅਪ ਕਰਦੇ ਆ, ਜਿਹੜੇ ਅਨਐਮਪਲੋਇਡ ਨੇ ਯੰਗਸਟਰਸ, ਉਹਨਾਂ ਨੂੰ ਸੋਸ਼ਲ ਮੀਡੀਆ ਤੋਂ ਤੇ ਨਾਲ ਦੇ ਪਿੰਡਾਂ ਪੁੰਡਾਂ ਦੇ ਹੀ ਬੰਦੇ ਆ ਸਾਰੇ। ਜੇ ਤੁਸੀਂ ਬੰਦੇ ਦੇਖੋ, ਸਾਰੇ ਤਰਨਤਾਰਨ ਏਰੀਏ ਨਾਲ ਬੈਕਗ੍ਰਾਉਂਡ ਰਲ ਰਹੇ ਆ ਇਹਨਾਂ ਦਾ, ਸੋ ਜਿਹੜੇ ਬਾਹਰ ਬੈਠੇ ਆਰਗੇਨਾਈਜ਼ ਕ੍ਰਿਮੀਨਲ ਨੇ, ਉਹ ਵੀ ਉੱਥੋਂ ਦੇ ਹੀ ਨੇ, ਤੋਂ ਨੇੜੇ ਨੇੜੇ ਦੇ ਪਿੰਡਾਂ ਦੇ ਮੁੰਡਿਆਂ ਨੂੰ ਟੱਚ ਕਰ ਲੈਂਦੇ ਨੇ ਔਰ ਲਾਲਚ ਦੇ ਵਿੱਚ, ਜਿਵੇਂ ਮੈਂ ਤੁਹਾਨੂੰ ਦੱਸਿਆ, ਕਦੇ ਬਾਹਰ ਜਾਣ ਦਾ, ਤੈਨੂੰ ਬਾਹਰ ਸੈਟਲ ਕਰ ਦਾਂਗੇ, ਜੋ ਕਿ ਕਦੇ ਝੂਠ ਹੀ ਹੁੰਦੀ ਹੈ ਸਾਰੀ ਗੱਲ।
ਹੂੰ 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 ਹੂੰ
ਸਿਰਫ ਇੱਕ ਵਾਰ ਬੰਦੇ ਨੂੰ ਚੁੰਗਲ 'ਚ ਫਸਾ ਲੈਂਦੇ, ਕ੍ਰਾਈਮ ਕਰਾ ਲੈਂਦੇ, ਮੁੜ ਕੇ ਬੰਦਾ ਆਪ ਹੀ ਉਹਨਾਂ ਦੇ ਮਗਰ ਮਗਰ ਤੁਰਿਆ ਫਿਰਦਾ।
ਸਰ, ਇਸ ਚੀਜ਼ 'ਚ ਪੁਲਿਸ ਨੂੰ ਦਿੱਕਤ ਆਉਂਦੀ ਜਿਸ ਤਰ੍ਹਾਂ ਇਹ ਲੋਕ ਬਾਹਰ ਬੈਠ ਕੇ ਹੀ ਆਪਣੇ ਗੁਰਗਿਆਂ ਕੋਲੋਂ ਚੀਜ਼ਾਂ ਕਰਾਉਂਦੇ, ਕਿਉਂਕਿ ਜਿਹੜਾ ਮੇਨ ਕਿੰਗ ਪਿਨ ਹੈਗਾ ਕਿਤੇ ਨਾ ਕਿਤੇ ਇਹ ਪੁਲਿਸ ਦੀ ਗ੍ਰਿਫਤ 'ਚੋਂ ਬਾਹਰ ਆ ਜਾਂਦਾ, ਇਹ ਫੇਰ ਕੋਈ ਨਾ ਕੋਈ ਵਾਰਦਾਤ ਨੂੰ ਅੰਜਾਮ ਦੇ ਜਾਂਦੇ।
ਦੇਖੋ, ਟੈਕਨੋਲੋਜੀ ਦਾ ਮਿਸਯੂਜ਼ ਤਾਂ ਕਰ ਹੀ ਰਹੇ ਨੇ ਉਹ।
ਹੂੰ
ਜੇ ਆਪਾਂ ਵਰਚੁਅਲ ਨੰਬਰ ਦੇਖੀਏ ਜਾਂ VPN ਤੇ ਡਾਰਕ ਨੈਟ ਵਗੈਰਾ ਦੀਆਂ ਚੀਜ਼ਾਂ ਹੈਗੀਆਂ ਜਿਹੜੀਆਂ ਕਿ ਉਹਦਾ ਫਾਇਦਾ ਲੈ ਰਹੇ ਆ।
ਹੂੰ ਹੂੰ
ਔਰ ਬਟ ਜਿਹੜੀ ਹੁਣ ਪੰਜਾਬ ਪੁਲਿਸ ਦੇ ਵਿੱਚ ਸਾਡੇ ਮਾਨਯੋਗ CM ਸਾਹਿਬ ਜਾਂ DG ਸਾਹਿਬ ਵੱਲੋਂ ਜਿਹੜਾ ਪਾਲਿਸੀ ਚੱਲ ਰਹੀ ਹੈ, ਅਸੀਂ ਸਾਰੀ ਐਵੀਡੈਂਸ ਇਕੱਠੀ ਕਰਕੇ ਜੋ ਲੀਗਲ ਪ੍ਰੋਸੀਜਰ ਹੈ ਇਹਨਾਂ ਦੇ ਵਾਪਸ ਲਿਆਉਣ ਦਾ, ਉਹ ਬਹੁਤ ਤੇਜ਼ੀ ਨਾਲ ਚੱਲ ਰਿਹਾ ਸਾਡਾ।
ਹੂੰ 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 ਸਰ, ਰਾਏਪੁਰੇ ਕਿਸੇ ਮਤਲਬ ਆਪਣੇ ਕੋਈ ਬੰਦੇ ਕੋਲ ਰੁਕੇ ਹੋਏ ਸੀ ਜਾਂ ਫਿਰ ਵੈਸੇ ਇਹਨਾਂ ਨੇ ਠਿਕਾਣਾ ਵਗੈਰਾ ਲੱਭਿਆ ਹੋਇਆ ਸੀ ਕੋਈ?
ਨਹੀਂ, ਉੱਥੇ ਬੇਸਿਕਲੀ ਹੋਟਲ ਦੇ ਵਿੱਚ ਸੀਗੇ ਤੇ ਮੇਨ ਇਹਨਾਂ ਦਾ ਮੋਡਸ ਆਪਰੈਂਡੀ, ਜਿਵੇਂ ਮੈਂ ਤੁਹਾਨੂੰ ਦੱਸਿਆ, ਫੋਰਜਡ ਆਧਾਰ ਕਾਰਡ ਨੇ, ਉਹਨਾਂ ਦੇ ਫੋਟੋਆਂ ਚਾਹੇ ਆਪਣੀਆਂ ਲਾ ਲੈਣ, ਪਰ ਉਹ ਆਇਡੈਂਟੀਟੀਆਂ ਝੂਠੀਆਂ ਨੇ।
ਹੂੰ ਅੱਛਾ। ਹੂੰ ਲੁੱਕ ਵੀ ਚੇਂਜ ਕੀਤੀ ਸੀ ਇਹਨਾਂ ਨੇ?
ਤੇ ਲੁੱਕ ਇਹਨਾਂ ਨੇ ਆਪਣੀ ਅਪੀਅਰੈਂਸ ਵੀ ਸ਼ੇਪ ਸ਼ੂਪ ਕਰਾਤੀ ਸੀਗੀ, ਡਿਫਰੈਂਟ ਲੁੱਕ ਸੀਗੀ।
ਹੂੰ ਨਹੀਂ, ਵੈਸੇ ਸਿੱਖ ਹੈ ਕਿ ਕੀ ਸੀਗੇ ਕੀ?
ਇਹ ਆਪਣੇ ਨਾਮ ਤਾਂ ਤੁਹਾਨੂੰ ਮੈਂ ਦੱਸਿਆ ਹੀ ਹੈ, ਸੁਖਰਾਜ ਸਿੰਘ ਤੇ ਕਰਮਜੀਤ ਸਿੰਘ ਹੈ ਦੋਨੋਂ।
ਹੂੰ ਹੂੰ
ਕਰਮਜੀਤ ਗੁਰਦਾਸਪੁਰ ਦਾ ਰਹਿਣ ਵਾਲਾ, ਸੁਖਰਾਜ ਜਿਹੜਾ ਤਰਨਤਾਰਨ ਦਾ ਹੈ।
ਹੂੰ ਤੇ ਸਰ, ਹੁਣ ਕਿੰਨੇ ਦਿਨ ਦਾ ਰਿਮਾਂਡ ਹੈ ਪੁਲਿਸ ਦਾ?
ਅਸੀਂ ਟ੍ਰਾਂਜ਼ਿਟ ਰਿਮਾਂਡ 14 ਤੱਕ ਮਿਲਿਆ ਉੱਥੋਂ ਰਾਏਪੁਰ ਕੋਰਟ ਤੋਂ, ਹੁਣ ਅੱਜ ਇੱਥੇ ਅੰਮ੍ਰਿਤਸਰ ਫੇਰ ਦੁਬਾਰਾ ਅਸੀਂ ਲਵਾਂਗੇ।
ਬਹੁਤ ਬਹੁਤ ਸ਼ੁਕਰੀਆ।
Thank you.
ਬਿਲਕੁਲ, ਪੁਲਿਸ ਕਮਿਸ਼ਨਰ ਅੰਮ੍ਰਿਤਸਰ ਸਾਡੇ ਨਾਲ ਮੌਜੂਦ ਸੀਗੇ। ਕਹਿ ਸਕਦੇ ਕਿ ਵੱਡੀ, ਕਹਿ ਸਕਦੇ ਕਾਮਯਾਬੀ ਮਿਲੀ ਪੁਲਿਸ ਨੂੰ ਤੇ ਮੇਨ ਜਿਹੜੇ ਅਕਿਊਜ਼ਡ ਆ ਉਹਨਾਂ ਨੂੰ ਗ੍ਰਿਫਤਾਰ ਕਰ ਲਿੱਤਾ ਤੇ ਲਗਾਤਾਰ ਹੁਣ ਇਹਨਾਂ ਕੋਲ ਇਨਵੈਸਟੀਗੇਸ਼ਨ ਕੀਤੀ ਜਾਊਗੀ ਕਿਸ ਤਰ੍ਹਾਂ ਪੂਰੀ ਰੇਕੀ ਹੋਈ ਸੀ, ਕਿਸ ਤਰ੍ਹਾਂ ਉੱਥੇ ਤੱਕ ਪਹੁੰਚੇ ਸੀ, ਕਿਉਂਕਿ ਦੇਖੋ ਇੱਕ ਵਿਆਹ ਵਿੱਚ ਜਾ ਕੇ ਮਾਰਨਾ ਕੋਈ ਛੋਟੀ ਗੱਲ ਨਹੀਂ ਹੁੰਦੀ, ਪਰ ਕਿਤੇ ਨਾ ਕਿਤੇ ਇੱਕ ਵੱਡੀ ਕਾਮਯਾਬੀ ਜ਼ਰੂਰ ਮਿਲੀ ਪੁਲਿਸ ਨੂੰ। ਵੀਡੀਓ ਜਰਨਲਿਸਟ ਸੁਮਿਤ ਦੇ ਨਾਲ ਮੈਂ Raghav Jain, Punjab first voice, Chandigarh.